ਮਾਇਆ ਮਦ ਮਾਤਾ ਹੋਛੀ ਬਾਤਾ, ਮਿਲਣ ਨਾ ਜਾਈ ਭਰਮ ਤੜਾ। ਕਹੋ ਨਾਨਕ ਗੁਰ ਬਿਨ ਨਹੀਂ ਸੂਝੈ, ਹਰ ਸਾਜਨ ਸਭ ਕੈ ਨਿਕਟ ਖੜਾ। ਅੰਦਰ ਹੀ ਬੈਠਾ ਮਹਾਰਾਜ। ਇੱਕ ਬੁਲਾਉਣ ਦਾ ਢੰਗ ਹੈ। ਜੁਗਤੀ ਕਿਹਦੇ ਕੋਲ ਹੈ? ਸੰਤਾਂ ਦੇ ਕੋਲ। ਸੰਤਨ ਹੱਥ ਕੁੰਜੀ ਸੌਂਪੀ। ਪਰਮੇਸ਼ਰ ਨੇ ਸੰਤਾਂ ਦੇ ਹੱਥ ਕੁੰਜੀ ਫੜਾਈ ਹੈ। ਕੁੰਜੀ ਤੋਂ ਬਿਨਾਂ ਤਾਲਾ ਨਹੀਂ ਖੁੱਲ੍ਹਿਆ ਕਰਦਾ। ਕਈ ਗੁਰਮੁਖ ਪਿਆਰੇ ਆਉਂਦੇ ਸੰਗਤਾਂ ਦੇ ਵਿੱਚ, ਬੜੇ ਸਵਾਲ ਕਰਦੇ ਹੋ, ਮਹਾਰਾਜ ਸਾਰੀ ਉਮਰ ਲੰਘ ਗਈ, ਕਿਹੜੀ ਕਮੀ ਹੈ, ਰੱਬ ਆਇਆ ਨਹੀਂ, ਦਰਸ਼ਨ ਨਹੀਂ ਹੋਏ। 12 ਤੋਂ 3 ਵੀ ਮਹਾਰਾਜ ਭਲਕ ਦਾ ਸਮਾਂ, ਉਹ ਵੀ 2-3 ਘੰਟੇ ਲਾਈਦੇ ਨੇ, ਪਰਮੇਸ਼ਰ ਆਇਆ ਨਹੀਂ ਅਜੇ, ਕੋਈ ਪਤਾ ਨਹੀਂ ਲੱਗਿਆ, ਕਿਹੜੀ ਕਮੀ ਹੈ ਮਹਾਰਾਜ। ਦੇਖੋ, 14 ਤਰ੍ਹਾਂ ਦੀ ਵਿੱਦਿਆ ਸੰਸਾਰ ਤੇ, ਬ੍ਰਹਮ ਵਿੱਦਿਆ ਸਭ ਤੋਂ ਉੱਪਰ ਹੈ। ਜੇ ਬਾਕੀ ਵਿੱਦਿਆ ਉਸਤਾਦ ਤੋਂ ਬਿਨਾਂ ਨਹੀਂ ਆ ਸਕਦੀ, ਤਾਂ ਭਗਤੀ ਵੀ ਗਿਆਨ ਗੁਰੂ ਤੋਂ ਬਿਨਾਂ ਹੋ ਨਹੀਂ ਸਕਦੀ। ਗੱਜ ਕੇ ਆਖੋ,
ਸਤਿਨਾਮ ਸ੍ਰੀ ਵਾਹਿਗੁਰੂ।
ਹਰ ਵਿੱਦਿਆ ਦਾ ਗੁਰੂ ਧਾਰਨ ਕਰਨਾ ਪੈਂਦਾ। 64 ਤਰ੍ਹਾਂ ਦੀ ਵਿੱਦਿਆ 64 ਦਿਨਾਂ ਵਿੱਚ ਕ੍ਰਿਸ਼ਨ ਮਹਾਰਾਜ ਨੇ ਗੁਰੂ ਸੰਦੀਪਨ ਤੋਂ ਲੈ ਲਈ ਸੀ। ਰਾਮਚੰਦਰ ਮਹਾਰਾਜ ਦੇ ਦੋ ਗੁਰੂ ਸੀ, ਗੁਰੂ ਵਸ਼ਿਸ਼ਟ ਜੀ, ਗੁਰੂ ਵਿਸ਼ਵਾਮਿੱਤਰ ਜੀ। ਇੱਕ ਤੋਂ ਬ੍ਰਹਮ ਵਿੱਦਿਆ ਲਈ, ਇੱਕ ਤੋਂ ਸ਼ਸਤਰ ਵਿੱਦਿਆ ਲਈ। ਕ੍ਰਿਸ਼ਨ ਮਹਾਰਾਜ ਦੇ ਦੋ ਗੁਰੂ ਸੀ, ਸੰਦੀਪਨ ਜੀ ਤੇ ਦੁਰਵਾਸ਼ਾ ਰਿਸ਼ੀ ਜੀ। ਇੱਕ ਤੋਂ ਬ੍ਰਹਮ ਵਿੱਦਿਆ ਲਈ, ਇੱਕ ਤੋਂ ਸ਼ਸਤਰ ਵਿੱਦਿਆ ਲਈ। ਗੁਰੂ ਮਾਤ ਲੋਕ ਤੇ ਧਾਰਨ ਕਰਨਾ ਪੈਂਦਾ, ਜ਼ਰੂਰੀ ਹੈ। ਗੁਰੂ ਨਾਨਕ ਸਾਹਿਬ ਦੀ ਬਾਬਤ ਆਉਂਦਾ, ਉਹਨਾਂ ਨੇ ਸੰਸਾਰ ਤੇ ਕਿਸੇ ਇਨਸਾਨੀ ਜਾਮੇ ਨੂੰ ਗੁਰੂ ਨਹੀਂ ਧਾਰਨ ਕੀਤਾ। ਅਪਰੰਪਾਰ ਬ੍ਰਹਮ ਪਰਮੇਸ਼ਰ ਨਾਨਕ ਗੁਰ ਮਿਲਿਆ ਸੋਈ ਜੀਉ। ਅਕਾਲ ਪੁਰਖ ਜੀ ਨੂੰ ਗੁਰੂ ਧਾਰਨ ਕੀਤਾ ਗੁਰੂ ਨਾਨਕ ਸਾਹਿਬ ਜੀ ਨੇ। ਮਾਤ ਲੋਕ ਦੀ ਮਰਿਆਦਾ ਨੂੰ ਪੂਰਨ ਕੀਤਾ। ਅਕਾਲ ਪੁਰਖ ਜੀ ਕਹਿੰਦੇ ਗੁਰੂ ਨਾਨਕ ਸਾਹਿਬ ਨੂੰ, ਮੈਂ ਪਾਰ ਬ੍ਰਹਮ ਪਰਮੇਸ਼ਰ। ਗੁਰੂ ਨਾਨਕ ਜੀ, ਤੁਸੀਂ ਗੁਰ ਪਰਮੇਸ਼ਰ। ਮਹਾਰਾਜ ਗੁਰ ਪਰਮੇਸ਼ਰ ਨੇ, ਗੁਰੂ ਵੀ ਤੇ ਪਰਮੇਸ਼ਰ ਵੀ। ਅਕਾਲ।